ਹਾਂਜੀ ਦੋਸਤੋ, welcome to my YouTube channel. ਕੱਲ੍ਹ ਆਪਾਂ ਨੇ ਰਾਜਪੁਰੇ ਤੋਂ ਲੈ ਕੇ ਸਿੱਧਾ ਮੋਰਿੰਡਾ, ਰੋਪੜ ਨੂੰ ਹੁੰਦੇ ਹੋਏ ਆਪਾਂ ਕੁੱਲੂ ਤੋਂ ਸਿੱਧਾ ਕਸੋਲ ਟੱਪ ਕੇ ਮਨਾਲੀ ਆਏ ਹਾਂ। ਇੱਥੇ ਦਾ ਪਹਿਲਾਂ ਮਨੀਕਰਨ ਸਾਹਿਬ ਦਾ ਤੁਹਾਨੂੰ ਇਤਿਹਾਸ ਪੜ੍ਹਾ ਦਈਏ, ਪਾਊਜ਼ ਕਰਕੇ ਜ਼ਰੂਰ ਦੇਖ ਲਿਓ। ਅਤੇ ਅੱਜ ਆਪਾਂ ਨੇ ਇੱਥੇ ਗਰਮ ਪਾਣੀ ਦੇ ਝਰਨੇ ਵਿੱਚ ਨਹਾਵਾਂਗੇ। ਇਹ ਅੰਦਰ ਵੀ ਬਣਿਆ ਹੋਇਆ ਇਹ ਸਰੋਵਰ ਅਤੇ ਬਾਹਰ ਵੀ ਬਣਿਆ ਹੋਇਆ। ਆਪਾਂ ਨਹਾਵਾਂਗੇ ਬਾਹਰ ਵਾਲੇ ਸਰੋਵਰ ਦੇ ਵਿੱਚ ਅਤੇ ਇਸ ਤੋਂ ਬਾਅਦ ਆਪਾਂ ਨੇ ਸਿੱਧਾ ਅੰਦਰ ਜੋ ਕੁਝ ਵੀ ਹੈਗਾ ਆਪਾਂ ਨੇ ਸਾਰਾ ਤੁਹਾਨੂੰ ਵਿਸਤਾਰ ਪੂਰਵਕ ਦਿਖਾਉਂਦੇ ਹਾਂ। ਬਣੇ ਰਹੇ ਵੀਡੀਓ ਦੇ ਨਾਲ, ਵੀਡੀਓ ਪੂਰੀ ਜ਼ਰੂਰ ਦੇਖਿਓ। ਧੰਨਵਾਦ।
ਵਾਹ, ਇੱਧਰ ਆ।
ਲਓ ਜੀ, ਆਪਾਂ ਪਹੁੰਚ ਗਏ ਮਨੀਕਰਨ ਸਾਹਿਬ। ਇਹ ਹੈ ਮਨੀਕਰਨ ਸਾਹਿਬ ਦਾ ਬਾਹਰ ਵਾਲਾ ਸਰੋਵਰ, ਇੱਕ ਸਰੋਵਰ ਅੰਦਰ ਹੈ। ਪਾਣੀ ਬਹੁਤ ਜ਼ਿਆਦਾ ਗਰਮ ਹੈ, ਬਹੁਤ ਹੀ ਜ਼ਿਆਦਾ ਗਰਮ ਹੋਟ ਵਾਟਰ, ਜਦ ਕਿ ਇਹ ਪਾਣੀ ਮਿਕਸ ਹੋ ਰਿਹਾ ਉਹ ਸਾਹਮਣੇ।
ਅਸੀਂ ਤਾਂ ਬਾਹਰ ਵਾਲੇ ਮੈਂ ਤਾਂ ਆਏ ਤੇ ਵੀ ਪਾਣੀ ਨਾਰਮਲ ਹੋਊਗਾ, ਪਾਣੀ ਤਾਂ ਸਾਰੇ ਪਾਸੇ ਆਹੀ ਹੈ।
ਬਾਹਰ ਠੰਡਾ ਨਹੀਂ ਹੈ, ਬਾਹਰ ਵੀ ਗਰਮ ਹੈ।
ਨਾ ਬਾਹਰ ਵੀ ਗਰਮ ਆ ਬਾਈ, ਅੰਦਰ ਇੱਥੇ ਵੀ ਗਰਮ ਆ।
ਕੱਢ ਲਏ ਕੱਪੜੇ ਹੁਣ, ਹੁਣ ਜਾਉਂਗੇ ਆਪਾਂ ਨਹਾਉਣ।
ਮੈਂ ਤਾਂ ਉੱਥੇ ਜਾ ਕੇ ਨਾ ਉਹ ਪਾਣੀ ਗਰਮ ਠੰਡਾ ਕੀਤਾ ਉੱਪਰ।
ਨਾ ਕਰਨਾ ਗਰਮ ਪਾਣੀ। ਸ਼ੰਮੀ ਉਹ ਉੱਥੇ ਜਾ ਕੇ ਨਹਾ ਰਿਹਾ, ਕਹਿੰਦਾ ਉੱਥੇ ਠੰਡਾ ਹੋਊਗਾ ਪਾਣੀ, ਕਿ ਪਾਣੀ ਉੱਥੇ ਹੀ ਬਹੁਤ ਗਰਮ ਹੈ। ਵਿੱਚ ਵੜਨ ਦੀ ਹਿੰਮਤ ਨਹੀਂ ਹੋ ਰਹੀ, ਸਾਰੇ ਬਾਹਰ ਬੈਠ ਬੈਠ ਨਹਾ ਰਹੇ ਆ। ਉਹ ਇੱਕ ਵੜਿਆ ਵਿੱਚ ਉਹਦੇ ਉਹਦੇ ਉਹਦੇ। ਹਾਂ ਸ਼ੰਮੀ, ਕਰ ਹਿੰਮਤ ਵਿੱਚ ਵੜਨ ਦੀ। ਗ- ਗਰਮ ਬਹੁਤ ਹੈ ਪਾਣੀ। ਪਾ ਸਿਰ ਚ ਨੂੰ ਪਾ। ਲਓ ਜੀ, ਸ਼ੰਮੀ ਵੜਿਆ ਤਾਂ ਸਹੀ ਹੈ ਵਿੱਚ। ਲੈ ਚੱਲ ਰਹੀ ਹੈ, ਚੱਲ ਰਹੀ ਹੈ, ਬੰਦ ਨਹੀਂ ਹੈ।
ਬਹੁਤ ਜ਼ਿਆਦਾ ਗਰਮ ਪਾਣੀ ਆ, ਬਹੁਤ ਜ਼ਿਆਦਾ ਗਰਮ। ਦੋ ਗੋਤਿਆਂ ਦੇ ਵੱਧ ਗੋਤੇ ਨਹੀਂ ਵੱਜਦੇ। ਸ਼ਮੀ ਸ਼ੇਰ। ਹਾਂ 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 ਹਾਂ, ਚੱਲ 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 ਚੱਲ, ਹਾਂ ਅੱਗੇ ਚੱਲ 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 ਚੱਲ। ਇਹ ਵੱਧ ਸੇਕ ਲੱਗੂਗਾ ਲੱਤਾਂ ਨੂੰ। ਗੋਤਾ ਮਾਰ ਪੂਰਾ। ਹਾਏ ਹਾਏ ਤੱਤਾ, ਹਾਏ ਤੱਤਾ। ਉਹਦੇ ਉਹਦੇ ਹੁਣ ਗੋਤੇ ਵਾਧੂ ਮਾਰ।
ਗਰਮ ਪਾਣੀ ਵਿੱਚ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਥੋੜਾ ਨੋਰਮਲ ਲੱਗ ਰਿਹਾ, ਪਰ ਗਰਮ ਹੈ ਜੀ ਬਹੁਤ ਜ਼ਿਆਦਾ
ਉਹ ਪੱਕਾ ਹੀ ਆ ਬਾਬੇ, ਅੰਦਰ ਵੜ ਕੇ ਉਹ ਪੱਕਾ ਹੀ ਆ, ਅੰਦਰ ਵੜ ਕੇ ਤਾਂ ਉਧਰ ਗੋਤੇ ਮਾਰ ਲਿਆ, ਤਾਂ ਮੂੰਹ ਜ਼ਿਆਦਾ
ਹੈ। ਲਓ ਜੀ, ਨਹਾ ਲਏ ਆਪਾਂ, ਨਹਾ ਕੇ ਪੱਗ ਪੁੱਗ ਰੱਖ ਲਈ।
ਜ਼ਿਆਦਾ ਗਰਮ ਆ ਯਾਰ ਹੁਣ, ਪਹਿਲਾਂ ਨਹੀਂ ਇੰਨਾ ਗਰਮ।
ਪਾਣੀ ਜ਼ਿਆਦਾ ਗਰਮ ਹੈ, ਉਹ ਮੌਸਮ ਠੰਡਾ, ਹਵਾ ਠੰਡੀ ਚੱਲ ਰਹੀ ਹੈ, ਪਾਣੀ ਗਰਮ ਜ਼ਿਆਦਾ।
ਚਲ ਆਪਾਂ ਚੱਲਦੇ ਆ।
ਹਾਂ ਜੰਮੀ, ਕਿਵੇਂ ਦਾ ਲੱਗਿਆ?
ਗਰਮ, ਬਹੁਤ ਗਰਮ।
ਹਾਏ ਤੱਤਾ।
ਨਹੀਂ ਨਹੀਂ ਹਜੇ
नहीं, ये बच्चे नहीं टिक रहे, पानी में पड़ जा रहे हैं।
ਹਾਂ ਮਨਰਾਜ, ਮਨਰਾਜ ਤਾਂ ਬੜਾ ਸੋਹਣਾ ਹੋ ਗਿਆ ਮਨਰਾਜ।
ਗਰਮ ਪਾਣੀ ਹੈ ਕਿ ਠੰਡਾ ਉੱਥੇ? ਓ ਗੁੱਡ ਬੋਏ,
ਜੈਸਿਕਾ, ਜੈਸਿਕਾ ਨੇ ਵੀ ਸੂਟ ਪਾ ਲਿਆ। ਹੂੰ ਜੈਸਿਕਾ,
ਗਰਮ ਪਾਣੀ ਚ ਵੜ ਕੇ ਦਾ ਵਿੱਚ
ਮਨਰਾਜ ਤੂੰ ਵੀ ਨਹਾ ਲਿਆ? ਨਹਾ ਲਿਆ? ਪਾਣੀ ਬਹੁਤ
ਮਨਰਾਜ ਨਹਾ ਲਿਆ ਏ, ਇਸ਼ਨਾਨ ਕਰ ਲਿਆ।
ਬਹੁਤ ਗਰਮ ਤਾਂ ਪਾਣੀ, ਪਾਣੀ ਸੱਚੀ ਨੂੰ ਬਹੁਤ ਗਰਮ ਹੈ, ਬਹੁਤ ਜ਼ਿਆਦਾ ਗਰਮ ਪਾਣੀ ਹੈ। ਉਹ ਉੱਥੇ ਨੂੰ ਆ ਰਿਹਾ ਗਰਮ ਪਾਣੀ।
ਉਹ ਸਰਾਂ ਬਣੀਆਂ ਵੀਆਂ, ਉੱਥੇ ਕਮਰਾ ਲੈਣਾ ਕਿ ਬਾਹਰ ਲਈਏ? ਬਾਹਰ।
ਉਧਰਲੇ ਪਾਸੇ ਇਸ਼ਨਾਨ ਕਰਕੇ ਹੁਣ ਅਸੀਂ ਵੱਧ ਰਹੇ ਹਾਂ ਅੱਗੇ ਵੱਲ ਨੂੰ। ਅੱਗੇ ਇੱਥੇ ਕਰਾਂਗੇ ਐਂਟਰੀ। ਇਹ ਬਣਿਆ ਹੋਇਆ ਸ਼ਿਵ ਜੀ ਦਾ ਮੰਦਿਰ, ਜਿੱਥੇ ਛੋਲੇ ਬਾਲੇ ਜਾਂਦੇ ਆ। ਵਾਹਿਗੁਰੂ ਵਾਹਿਗੁਰੂ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਨਾਮ ਵਾਹਿਗੁਰੂ। ਇਹ ਅੰਦਰ ਵਾਲਾ ਸਰੋਵਰ। ਤੇ ਸਨੈਪਰ ਸੁੱਤਾ ਪਿਆ। ਸਾਰੀਆਂ ਜੁੱਤੀਆਂ ਕੱਢ ਕੇ ਇੱਕ ਥੈਲਾ ਭਰ ਲਿਓ। ਬੇਸਮੈਂਟ ਦੇ ਥੱਲੇ ਬਣੀ ਹੋਈ ਆ ਜੋੜਾ ਘਰ।
ਦੇਖ ਤੂੰ ਨਾਲੇ ਦੇਖ ਚੱਪਲਾਂ ਨੂੰ ਪੈਰ ਲਵਾ ਰਿਹਾ।
ਚੱਲ ਮਾਣੋ। ਇੱਕ ਆ ਬੈਠਿਆ ਡੋਗੀ। ਲੰਗਰ ਹਾਲ।
ਤੂੰ ਭਾਰੋ ਸੁਆਮੀ ਮੇਰ ਮੋਰਾ, ਇਹ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ।
ਸਾਰੀ ਬਣਾ ਲਾ ਘੁੰਮ ਕੇ।
ਗੁਰਦੁਆਰਾ Manikarn sahib, ਜਿੱਥੇ ਮੱਕਾ ਮਦੀਨਾ ਮੁਸਲਮਾਨਾਂ ਦੀ, ਜੀਸੂ ਮਸੀਹ ਕ੍ਰਿਸਚਨਾਂ ਦੀ, ਭਗਤਾਂ ਦੀ, ਬਾਬਿਆਂ ਦੀ, ਦੇਵੀ ਦੇਵਤਿਆਂ ਦੀ, ਹਰੇਕ ਧਰਮ ਦਾ ਸਨਮਾਨ ਕਰਿਆ ਜਾਂਦਾ। ਇੱਥੇ ਫੋਟੋਆਂ ਲਗਾਈਆਂ ਜਾਂਦੀਆਂ। ਲੋ ਜੀ, ਇੱਥੇ ਗੁਰਦੁਆਰੇ ਦੇ ਵਿੱਚ ਆਪਾਂ ਨੂੰ ਕਮਰਾ ਮਿਲ ਗਿਆ, ਲੰਗਰ ਛਕ ਲਿਆ। ਉਹ ਤੇ ਆਪਾਂ ਨਹਾ ਕੇ ਆਏ ਸੀ ਸਰੋਵਰ 'ਚ। ਆ ਬਾਹਰ ਦਾ ਵਿਊ। ਦਰਬਾਰ ਸਾਹਿਬ ਗੁਰੂ ਕਾ ਲੰਗਰ, ਕਮਰੇ ਬੁਕਿੰਗ।
ਨੰਗੇ ਪੈਰੀ ਮੱਥਾ ਟੇਕਣਾ ਇੱਧਰ।
ਹੋਟ ਕੇਵ ਇੱਧਰ ਹੈ ਨਾ, ਹੋਟ ਕੇਵ ਉਹ ਥੱਲੇ। ਗਰਮ ਗੁਫਾ, ਫਰਸ਼ ਬਹੁਤ ਗਰਮ ਹੈ, ਨੰਗੇ ਪੈਰ ਖੜੇ ਨਹੀਂ ਜਾ ਰਿਹਾ। ਚੱਲ ਜਾ ਨਹੀਂ, ਖੜ ਜਾ ਖੜ ਜਾ, ਮੈਂ ਗੋਦੀ ਚੱਕਦਾ, ਮੈਂ ਗੋਦੀ ਚੱਕਦਾ। ਮਨਰਾਜ ਨੂੰ ਫੜੀ, ਫੜ ਮਨਰਾਜ। ਨੰਗੇ ਨਹੀਂ ਜਾ ਰਿਹਾ ਨਿਕਦੇ ਵਿੱਚ ਨੂੰ। ਹਾਏ, ਉਹ ਗਰਮ ਬਹੁਤ ਹੈ। ਜੈ ਬਾਬਿਆਂ ਦੀ। ਇਹ ਹੈ ਜੀ ਗਰਮ ਗੁਫਾ, ਬਹੁਤ ਗਰਮ ਹੈ। ਮੈਟ ਕਰਕੇ ਖੜਾ ਹੋ ਰਿਹਾ ਇੱਥੇ, ਫਰਸ਼ ਤੇ ਨਹੀਂ ਖੜਿਆ ਜਾ ਰਿਹਾ। ਮੱਥਾ ਟੇਕੋ ਬੇਟਾ। ਮੈਂ ਬਾਹਰ ਜਾਊਂਗਾ ਫਿਰ ਮਨਰਾਜ ਨੂੰ ਫੜਾਈ, ਠੀਕ ਹੈ? ਗਰਮ ਬਹੁਤ ਹੈ ਇੱਥੇ। ਓ ਵਾਹਿਗੁਰੂ ਸੱਚੇ ਪਾਤਸ਼ਾਹ।